ਕਦੇ ਕਦੇ ਕਹਿੰਦੇ ਰੱਬ ਪਾਸਾ ਹੀ ਪਲਟ ਕੇ ਰੱਖ ਦਿੰਦਾ ਵੀਰਿਓ, ਉਹੀ ਆ ਬਾਈ ਨਾਲ ਹੋਇਆ ਜੀ। ਦੇਖੋ, ਦੋ ਸਾਹਮਣੇ ਆਪੋਜ਼ਿਟ ਸਾਈਡ ਡੌਗਾਂ ਸੀ। ਪਹਿਲਾਂ ਬਾਈ ਨੇ ਮਿਹਨਤ ਨਾਲ, ਤੁਹਾਨੇ ਸਟਾਰਟਿੰਗ ਦੇ ਵਿੱਚ ਦੇਖਿਆ, ਨਵਾਂ ਡਰਾਈਵਰ ਸੀਗਾ ਕੋਈ ਮੇਰੇ ਵਰਗਾ ਵਿਚਾਰਾ। ਪਹਿਲਾਂ ਤਾਂ ਇਹਨੇ ਬਹੁਤ ਮਤਲਬ ਜ਼ੋਰ ਲਾ ਕੇ ਲੈਫਟ ਸਾਈਡ ਮਸਾਂ ਪਾਰ ਕੀਤੀ ਸੀ। ਕਦੇ ਜ਼ਿਆਦਾ ਕੱਟ ਦਿੰਦਾ ਸੀ, ਕਦੇ ਖੱਬੇ ਵਗ ਜਾਂਦਾ ਸੀ ਟਰਾਲਾ ਤੇ ਕਦੇ ਸੱਜੇ ਵਗ ਜਾਂਦਾ ਸੀਗਾ, ਹਨਾ। ਨਵੇਂ ਬੰਦਿਆਂ ਨਾਲ ਅਕਸਰ ਉਹ ਆਉਂਦੀ ਹੈ। ਆਪਾਂ ਇਹਨੂੰ ਹੈਲਪ ਲਈ ਵੀ ਆਫਰ ਕੀਤੀ ਵੀ ਬਾਈ ਜੇ ਨਹੀਂ ਲੱਗਦੀ ਲਾ ਦਿੰਦੇ ਆ, ਪਰ ਪਤੰਦਰ ਨੇ ਡੌਰੂ ਵਾਂਗੂ ਸਿਰ ਮਾਰਤਾ। ਕਹਿੰਦਾ ਨਹੀਂ ਨਹੀਂ ਹਟਾ, ਐਂ ਕਿਵੇਂ, ਮੈਂ ਕਹਿੰਦਾ ਲਾ ਕੇ ਦਿਖਾਊਂ। ਇਹਨੇ ਘੱਟੋ ਘੱਟ 1 ਘੰਟਾ 30-40 ਮਿੰਟ ਮਤਲਬ ਬੱਦਰੀ ਦੇ ਐਨ ਫੁੱਲ ਬਣਾਤੇ ਤੇ ਟਾਈਮ ਮਤਲਬ ਲੌਗ ਬਾਈ ਉਹਨੀ ਇਜਾਜ਼ਤ ਨਹੀਂ ਦਿੰਦੇ ਸੀਗੇ। ਸੋ ਪਰ ਹੁਣ ਕਰੀਏ ਕੀ, ਵੇਟ ਕਰਨੀ ਪਈ, ਆਫ ਡਿਊਟੀ ਹੋ ਗਏ ਬਾਈ ਜਿੰਨਾ ਟਾਈਮ।